ਸਰਕਾਰੀ ਮਾਡਲ ਹਾਈ ਸਕੂਲ ਨਾਭਾ ਵਿੱਚ ਚੇਅਰਮੈਨ ਸੁਰਿੰਦਰ ਸ਼ਰਮਾ ਤੇ ਐਸਐਮਓ ਵਿਨੂ ਗੋਇਲ ਦੀ ਰਹਿਨੁਮਾਈ ਹੇਠ ਰਾਸ਼ਟਰੀ ਡੇਂਗੂ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਸਕੂਲ ਦੇ ਬੱਚਿਆਂ ਨੂੰ ਡੇਂਗੂ ਪ੍ਰਤੀ ਜਾਗਰੂਕ ਕੀਤਾ ਗਿਆ। ਬੱਚਿਆਂ ਨੂੰ ਕਿਹਾ ਗਿਆ ਕਿ ਇਸ ਬਾਰੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਦੱਸੋ। ਇਸ ਮੌਕੇ ਚੇਅਰਮੈਨ ਸੁਰਿੰਦਰ ਸ਼ਰਮਾ ਤੇ ਐਸਐਮਓ ਵਿਨੂ ਗੋਇਲ ਤੇ ਸਕੂਲ ਦੇ ਮੁੱਖ ਅਧਿਆਪਕ ਜੀਵਨ ਨੇ ਸਾਂਝੇ ਤੌਰ ਤੇ ਦੱਸਿਆ ਕਿ ਸੋਲਾਂ ਮਈ ਨੂੰ ਰਾਸ਼ਟਰੀ ਡੇਂਗੂ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਹਰ ਸ਼ੁੱਕਰਵਾਰ ਡਰਾਈ ਫਰਾਈਡੇ ਮਨਾਇਆ ਜਾਂਦਾ ਹੈ।
ਕਿਉਂਕਿ ਇੱਕ ਸਿਹਤ ਵਿਭਾਗ ਦਾ ਸਲੋਗਨ ਆ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਪਿਛਲੇ ਸਮੇਂ 'ਚ ਜਿਹੜਾ ਅਸੀਂ ਦੇਖਿਆ, ਪੰਜਾਬ ਦੀਆਂ ਬੜੀਆਂ ਵਡਮੁੱਲੀਆਂ ਜਾਨਾਂ ਡੇਂਗੂ ਦੀਆਂ ਸ਼ਿਕਾਰ ਹੋਈਆਂ ਨੇ, ਜਿਨ੍ਹਾਂ 'ਚ ਬੱਚੇ, ਬਜ਼ੁਰਗ, ਹਰ ਤਰ੍ਹਾਂ ਦੇ ਜਿਹੜੇ ਆ ਉਹਨਾਂ ਨੇ ਸਾਡਾ ਨੁਕਸਾਨ ਕੀਤਾ ਸੁਸਾਇਟੀ ਦਾ। ਅਤੇ ਉਹਦੇ ਲਈ ਜਿਹੜਾ ਸਿਹਤ ਵਿਭਾਗ ਸਾਡੇ ਪੰਜਾਬ ਵੱਲੋਂ, ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਅਤੇ ਸਾਡੇ ਬਹੁਤ ਹੀ ਜਿਹੜੇ ਕਾਬਲ ਸਾਡੇ ਮੰਤਰੀ ਡਾਕਟਰ ਬਲਵੀਰ ਬਲਵੀਰ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਇਹ ਪ੍ਰੋਗਰਾਮ ਆ ਪਿਛਲੇ ਸਮੇਂ 'ਚੋਂ ਹਰ ਪੰਜਾਬ 'ਚ ਚੱਲ ਰਿਹਾ ਔਰ ਸੋਲਾਂ ਤੋਂ ਸਾਡਾ ਇੱਕ ਆਗਾਜ਼ ਹੋਇਆ। ਦੋ ਜਿਹੜੇ ਆਗਾਜ਼ ਹੋਏ ਨੇ, ਇੱਕ ਸਾਡਾ ਹੋਇਆ ਜੰਗ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਅਤੇ ਦੂਜੀ ਡੇਂਗੂ ਦੇ ਪ੍ਰਤੀ ਅਵੇਅਰਨੈਸ। ਅੱਜ ਉਸ ਦੋਨੇ ਜਿਹੜੇ ਅੱਜ ਉਹ ਸੋਲਾਂ ਤਰੀਕ ਤੋਂ ਪੰਜਾਬ ਸਟਾਰਟ ਹੋਏ ਨੇ ਜੀ। ਔਰ ਮੈਨੂੰ ਮਾਣ ਆ ਔਰ ਮੈਂ ਜਿਹੜੀ ਆ ਰਿਕੁਐਸਟ ਕੀਤੀ ਅੱਜ ਸਾਡੇ ਡਾਕਟਰ ਸਾਡੇ ਮੈਡਮ ਗੋਇਲ ਨੂੰ ਕਿ ਆਓ ਆਪਾਂ ਇਹਨੂੰ ਸ਼ੁਰੂਆਤ ਕਰੀਏ। ਉਹਨਾਂ ਨੇ ਬੜੇ ਖਿੜੇ ਮੱਥੇ ਦੇ ਨਾਲ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਪ੍ਰਵਾਨ ਕੀਤਾ ਜੀ। ਔਰ ਅਸੀਂ ਜਿਹੜਾ ਪਹਿਲਾ ਇਹ ਸਕੂਲ ਆ, ਇਹ ਜਿਹੜਾ ਸਰਕਾਰੀ ਮਿਡਲ ਮਾਡਲ ਸਕੂਲ ਆ, ਇਹਦੇ 'ਚ ਕੀਤਾ ਜੀ। ਸਾਡੇ ਪ੍ਰਿੰਸੀਪਲ ਸਾਹਿਬ ਨੇ ਵੀ ਸਹਿਯੋਗ ਕੀਤਾ ਔਰ ਸਾਰੀ ਟੀਮ ਆ ਜਿਹੜੀ ਅੱਜ ਸਿਹਤ ਵਿਭਾਗ ਦੀ ਪੂਰੀ ਤਨਦੇਹੀ ਦੇ ਨਾਲ ਜਿਹੜੀ ਇੱਥੇ ਆਈ ਆ ਜੀ। ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਇਹਨਾਂ ਦੇ ਸਮਝਾਉਣ ਦਾ ਤਰੀਕਾ ਅਤੇ ਉਹ ਜਿਹੜਾ ਕਿਉਂ ਹੁੰਦਾ, ਮੱਛਰ ਕਿਵੇਂ ਪੈਦਾ ਹੁੰਦਾ, ਉਹਦੇ ਆਂਡਿਆਂ ਤੋਂ ਲੈ ਕੇ ਉਹਦਾ ਲਾਰਵਾ, ਉਹਦਾ ਲਾਈਫ ਸਾਈਕਲ, ਸਾਰਾ ਬੜੀ ਡਿਟੇਲ ਨਾਲ ਜਿਹੜਾ ਬੱਚਿਆਂ ਨੂੰ ਜਿਹੜਾ ਗਿਆਨ ਨਾਲ ਜਿਹੜਾ ਲੈਸ ਕੀਤਾ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਡੇਂਗੂ ਦਾ ਵਧੀਆ ਜਿਹੜਾ ਉਹਦਾ ਟਾਕਰਾ ਕਰ ਸਕਣ ਔਰ ਸਾਡੇ ਸਮਾਜ ਨੂੰ ਉਹ ਇਹੀ ਜਿਹੀ ਜਿਹੜੀ ਆ ਬਿਮਾਰੀਆਂ ਤੋਂ ਬਚਾ ਸਕਣ ਜੀ। ਮੈਂ ਤਾਂ ਇਹੀ ਕਹੂੰਗਾ ਕਿ ਸਿਹਤ ਵਿਭਾਗ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ, ਸ਼ਾਲਾ ਇਹਨਾਂ ਨੂੰ ਹੋਰ ਸ਼ਕਤੀ ਵਰਤੇ ਤਾਂ ਕਿ ਪੰਜਾਬ 'ਚ ਜਿਹੜੀ ਆ ਸਾਡੇ ਡੇਂਗੂ ਦਾ ਪ੍ਰਕੋਪ ਨੂੰ ਘਟਾਇਆ ਜਾ ਸਕੇ। ਧੰਨਵਾਦ ਜੀ।
ਅੱਜ ਅਸੀਂ ਜਿਹੜਾ ਹੈਗਾ ਜਿਹੜਾ ਅਸੀਂ ਮਾਡਲ ਸਕੂਲ ਵਿੱਚ ਡੇਂਗੂ ਦੇ ਕੀਤਾ। ਅੱਜ ਜਿਹੜਾ ਹੈਗਾ ਮੇਨ ਸੋਲਾਂ ਮਈ ਨੂੰ ਇਹ ਨੈਸ਼ਨਲ ਡੇਂਗੂ ਦਿਵਸ ਹੈ, ਜਿਸ ਦਾ ਥੀਮ ਹੈ ਕਿ ਜਿੰਨੀ ਜਲਦੀ ਆਪਾਂ early prevention, early intervention to prevent the dengue।
ਕਿਉਂਕਿ ਜੇ ਡੇਂਗੂ ਹੈ, ਸਾਫ਼ ਮੱਛਰ ਜਿਹੜਾ ਹੁੰਦਾ, ਪਾਣੀ ਖੜ੍ਹਨ ਤੋਂ ਹੁੰਦਾ। ਆਪਾਂ ਜੇ ਹੁਣ ਬਾਰਿਸ਼ਾਂ ਤੋਂ ਬਾਅਦ ਇਹ 'ਤੇ ਪਰ ਕਰਾਂਗੇ ਤਾਂ ਪ੍ਰੋਬਲਮ ਜ਼ਿਆਦਾ ਆਊਗੀ। ਇਸ ਕਰਕੇ ਆਪਾਂ ਅਰਲੀ ਪ੍ਰੀਵੈਂਸ਼ਨ ਹੈ ਕਿ ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਆਪਾਂ ਅਸੀਂ ਅੱਜ ਜਿਹੜੇ ਹੈਗੇ ਆ ਸਕੂਲ 'ਚ ਅਵੇਅਰਨੈਸ ਦੇਣ ਦੀ ਕੋਸ਼ਿਸ਼ ਕੀਤੀ ਹੈ, ਬੱਚਿਆਂ ਨੂੰ ਦੱਸਿਆ ਕਿ ਆਪਾਂ ਨੇ ਪਾਣੀ ਨਹੀਂ ਖੜ੍ਹਨ ਹੋਣ ਦੇਣਾ ਅਤੇ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਜਿਹੜਾ ਹੈਗਾ ਸਾਡਾ ਪ੍ਰੋਗਰਾਮ ਚੱਲਦਾ, ਜਿਸ ਦੇ ਤਹਿਤ ਇਹ ਹੈ ਕਿ ਜਿਹੜਾ ਲਾਰਵਾ ਹੈ, ਜਦੋਂ ਉਹ ਆਪਾਂ ਨੂੰ ਸੱਤ ਦਿਨਾਂ ਬਾਅਦ ਆਪਾਂ ਹਰ ਇੱਕ ਚੀਜ਼ ਸਾਫ਼ ਰੱਖਾਂਗੇ ਤਾਂ ਉਹ ਸਾਈਕਲ ਟੁੱਟ ਜਾਏਗਾ। ਜਦੋਂ ਡੇਂਗੂ ਦਾ ਲਾਰਵਾ ਹੀ ਖਤਮ ਹੋ ਜਾਏਗਾ ਤਾਂ ਡੇਂਗੂ ਦਾ ਮੱਛਰ ਨਹੀਂ ਹੋਏਗਾ ਅਤੇ ਮੱਛਰ ਨਹੀਂ ਹੋਏਗਾ ਤਾਂ ਆਪਾਂ ਡੇਂਗੂ ਨੂੰ ਰੋਕ ਸਕਾਂਗੇ, ਕਿਉਂਕਿ ਇਹ ਬਹੁਤ ਭਿਆਨਕ ਬਿਮਾਰੀ ਹੈ ਅਤੇ ਇਸ ਤੋਂ ਆਪਾਂ ਨੂੰ ਬਚਾਓ, prevention is better than cure। ਇਸ 'ਤੇ ਹੀ ਆਪਾਂ ਨੇ ਸਾਰਾ ਜਿਹੜਾ ਹੈਗਾ ਕੰਮ ਕਰਨਾ। ਇਸੇ ਕਰਕੇ ਆਪਾਂ ਜਿਹੜਾ ਹੈਗਾ ਅੱਜ ਇਹ ਸ਼ੁਰੂਆਤ ਜਿਹੜੀ ਹੈਗੀ ਹੈ ਅੱਜ ਅਸੀਂ ਮਾਡਲ ਸਕੂਲ ਤੋਂ ਕੀਤੀ ਹੈ, ਜਿਸ 'ਤੇ ਆਪਾਂ ਬੱਚਿਆਂ ਨੂੰ ਦੱਸਿਆ, ਬੱਚੇ ਘਰ ਜਾ ਕੇ ਦੱਸਣਗੇ ਔਰ ਇਸ ਤਰ੍ਹਾਂ ਸਾਰੇ ਕਿਤੇ ਜਿਹੜੀ ਹੈਗੀ ਹੈ ਇਹ ਸਾਰੀ ਅਵੇਅਰਨੈਸ ਜਾਏਗੀ।
ਅ, ਅੱਜ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਤੇ ਮੈਡਮ ਐਸਐਮਓ ਦੇ ਸਹਿਯੋਗ ਦੇ ਨਾਲ ਜੀ ਸਰਕਾਰੀ ਮਾਡਲ ਸਕੂਲ ਨਾਭਾ ਵਿਖੇ ਡੇਂਗੂ ਅਵੇਅਰਨੈਸ ਡੇ ਜਿਹੜਾ ਸੈਲੀਬ੍ਰੇਟ ਕੀਤਾ ਗਿਆ ਸੀ ਤੇ ਵਿਦਿਆਰਥੀਆਂ ਨੂੰ ਬਹੁਤ ਵਡਮੁੱਲੀ ਜਾਣਕਾਰੀ ਐਕਸਪਰਟਸ ਦੀ ਟੀਮ ਵੱਲੋਂ ਦਿੱਤੀ ਗਈ ਸੀ। ਅ, ਉਮੀਦ ਕਰਦੇ ਹਾਂ ਇਹ ਜਾਣਕਾਰੀ ਵਿਦਿਆਰਥੀਆਂ ਲਈ ਤੇ ਸਾਰੇ ਸਟਾਫ ਲਈ ਬੈਨੀਫੀਸ਼ੀਅਲ ਹੋਏਗੀ ਤੇ ਬਹੁਤ ਸਾਰੇ ਵਿਦਿਆਰਥੀ ਇਹ ਜਾਣਕਾਰੀ ਤੋਂ ਲਾਹਾ ਲੈਂਦੇ ਹੋਏ ਜੀ ਆਪਣੇ ਪੇਰੈਂਟਸ ਨੂੰ, ਆਪਣੇ ਸਾਥੀਆਂ ਨੂੰ ਅਵੇਅਰਨੈਸ ਕਰਨਗੇ, ਸੁਸਾਇਟੀ ਲਈ ਅਵੇਅਰਨੈਸ ਕਰਨਗੇ ਤੇ ਉਹ ਡੇਂਗੂ ਦੇ ਖਿਲਾਫ ਕੰਮ ਕਰਨ ਲਈ ਬ੍ਰਾਂਡ ਐਂਬੈਸਡਰ ਦੇ ਤੌਰ ਤੇ ਸਾਡੇ ਬੱਚੇ ਕੰਮ ਕਰਨਗੇ ਜੀ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਚੇਅਰਮੈਨ ਸਾਹਿਬ ਦਾ, ਐਸਐਮਓ ਸਾਹਿਬ ਦਾ, ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਵਡਮੁੱਲੀ ਜਾਣਕਾਰੀ ਸਾਨੂੰ ਦਿੱਤੀ ਜੀ।